ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਤੇ ਬਹੁਤ ਜ਼ਰੂਰੀ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਕਿਉਂਕਿ ਸਮੇਂ ਦੀ ਵੀ ਲੋੜ ਆ ਕਹਿ ਲਓ, ਤੇ ਕੇਸ ਵੀ ਬਹੁਤ ਇਸ ਤਰ੍ਹਾਂ ਦੇ ਆ ਰਹੇ ਆ ਜਿੱਥੇ ਕਿ ਬੰਦਾ ਜਾ ਕੇ ਜੇ ਕਾਨੂੰਨਨ ਲੜਾਈ ਲੜਦਾ ਤਾਂ ਬੰਦਾ ਹਾਰ ਜਾਂਦਾ। ਸੋ ਸਾਡੇ ਕਾਨੂੰਨ ਹੀ ਇਸ ਤਰ੍ਹਾਂ ਦੇ ਬਣ ਚੁੱਕੇ ਆ ਕਿ ਅਸੀਂ ਕਾਨੂੰਨਨ ਤੌਰ ਤੇ ਅਸੀਂ ਆਪਦੀ ਰਿਸ਼ਤਿਆਂ ਦੀ ਜਿਹੜੀ ਲੜਾਈ ਆ ਉਹ ਹਾਰਦੇ ਜਾ ਰਹੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹਰ ਦੂਜੇ ਜਾਂ ਤੀਜੇ ਘਰ ਦੀ ਕਹਾਣੀ ਹੈ ਇਹ, ਤੇ ਇਸ ਵੀਡੀਓ ਨੂੰ ਐਂਡ ਤੱਕ ਸੁਣਿਆ ਜੇ ਜ਼ਰੂਰ। ਅੱਜ ਮੈਂ ਇੱਕ ਮੈਰਿਜ ਅਟੈਂਡ ਕਰ ਰਹੀ ਸੀ ਤੇ ਚਲੋ ਹਰ ਇੱਕ ਨੂੰ ਹਰ ਇੱਕ ਜਾਣਦਾ ਹੁੰਦਾ, ਬਹੁਤ ਸਾਰੇ ਲੋਕ ਜਾਣਦੇ ਸੀ, ਬੜਾ ਲੋਕਾਂ ਤੋਂ ਪਿਆਰ ਮਿਲਿਆ, ਸਤਿਕਾਰ ਮਿਲਿਆ, ਪਰ ਵਿੱਚ ਕਈ ਇਹੋ ਜਿਹੇ ਦੁਖੀ ਰਿਸ਼ਤੇ ਨਾਤੇ ਵੀ ਮੈਨੂੰ ਮਿਲੇ ਜਿਨ੍ਹਾਂ ਨੇ ਆਪਦਾ ਦੁੱਖ ਰੋਇਆ। ਨਾਲ ਸਪੈਸ਼ਲੀ ਇਹ ਵੀ ਗੱਲ ਕਹੀ ਕਿ ਭੈਣ ਜੀ, ਤੁਸੀਂ ਇਸ ਤੇ ਵੀਡੀਓ ਜ਼ਰੂਰ ਪਾਇਆ ਜੀ। ਸੋ ਉਹਨਾਂ ਦੀ ਡਿਮਾਂਡ ਤੇ ਮੈਂ ਇਹ ਵੀਡੀਓ ਪਾ ਰਹੀ ਹਾਂ, ਕਿਉਂਕਿ ਡਿਮਾਂਡ ਉਹਨਾਂ ਦੀ ਵੀ ਸੀ ਤੇ ਹਰ ਜੇ ਮੇਰੇ ਕੋਲੇ ਚ ਦਸਾਂ ਕੇਸਾਂ ਚੋਂ ਤੀਜਾ ਕੇਸ ਜਿਹੜਾ ਇਹੀ ਆ ਰਿਹਾ ਲਿਵਿੰਗ ਰਿਲੇਸ਼ਨਸ਼ਿਪ ਦਾ, ਕਿ ਅੱਜ ਕੱਲ੍ਹ ਵਿਆਹੇ ਵਰੇ ਨੌਜਵਾਨ ਵੀ ਜਿਹੜੇ ਲਿਵਿੰਗ ਦੇ ਵਿੱਚ ਰਹਿ ਰਹੇ ਆ, ਜਦੋਂ ਘਰ ਵਾਲੀਆਂ ਵਿਚਾਰੀਆਂ, ਫਿਰ ਅਸੀਂ ਕਹਿੰਦੇ ਕਿ ਔਰਤਾਂ ਗਲਤ ਆ, ਔਰਤਾਂ ਮਰਦਾਂ ਨੂੰ ਛੱਡ ਛੱਡ ਕੇ ਜਾ ਰਹੀਆਂ, ਪਰ ਕਈ ਇਹੋ ਜਿਹੀਆਂ ਸੁਹਾਣੀਆਂ ਜਿਹੜੀਆਂ ਵਿਚਾਰੀਆਂ ਨੇ ਜ਼ਿੰਦਗੀ ਕੱਢਤੀ, ਛਿੱਤਰ ਵੀ ਖਾਧੇ, ਕੁੱਟ ਮਾਰਾਂ ਆਮ ਜਿਹੀ ਗੱਲ ਸੀ ਉਹਨਾਂ ਪਰਿਵਾਰਾਂ ਦੇ ਵਿੱਚ। ਸੋ ਇੱਕ ਪਰਿਵਾਰ ਇਸ ਤਰ੍ਹਾਂ ਦਾ ਹੋਰ ਮਿਲਿਆ ਜਿਹਦਾ ਵਿਚਾਰੇ ਦਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ। ਭੈਣ ਦਾ ਬੜੀ ਦੁਖੀ ਸੀ ਭੈਣ, ਕਹਿੰਦੀ ਵੀ ਮੈਨੂੰ ਤੁਹਾਡਾ ਨੰਬਰ ਨਹੀਂ ਸੀ ਕਿਤੋਂ ਮਿਲ ਰਿਹਾ, ਜੇ ਨੰਬਰ ਮਿਲਦਾ ਤਾਂ ਮੈਂ ਤੁਹਾਡੇ ਤੱਕ ਅਪਰੋਚ ਕਰਨੀ ਸੀ, ਤੁਸੀਂ ਇੱਕ ਵੀਡੀਓ ਜ਼ਰੂਰ ਪਾਓ। ਮੈਂ ਉਹ ਭੈਣ ਨੂੰ ਦੱਸਿਆ, ਮੈਂ ਕਿਹਾ ਵੀ ਮੈਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਉਹ ਲਿਵਿੰਗ ਦੇ ਉੱਤੇ ਪਾ ਚੁੱਕੀ ਹਾਂ, ਬਹੁਤ ਵਾਰੀ ਮੈਂ ਕੁੜੀਆਂ ਨੂੰ ਵੀ ਕਹਿ ਚੁੱਕੀ ਹਾਂ, ਮੁੰਡਿਆਂ ਨੂੰ ਵੀ ਕਹਿ ਚੁੱਕੀ ਹਾਂ। ਮੈਂ ਕਿਹਾ ਵੀ ਤੁਸੀਂ ਕੋਈ ਕੰਪਲੇਨ ਵਗੈਰਾ ਕਰਨੀ ਸੀ? ਕਹਿੰਦੀ ਛੱਡੋ ਜੀ ਕੰਪਲੇਨ ਨੂੰ, ਸਾਡਾ ਤਾਂ ਕੋਰਟ ਕੇਸ ਚੱਲਦਾ। ਤੇ ਕਹਿੰਦੀ ਅੱਗੋਂ ਸੁਣੋ, ਜੱਜ ਸਾਹਿਬ ਵੀ ਕਹਿੰਦੇ ਕਹਿੰਦੇ ਲਿਵਿੰਗ ਦੇ ਵਿੱਚ ਰਹਿ ਸਕਦੇ ਆ, ਲਿਵਿੰਗ ਦੇ ਵਿੱਚ ਕੋਈ ਕਾਨੂੰਨ ਨਹੀਂ ਬਣਦਾ। ਹੁਣ ਮੈਂ ਇੱਥੇ ਇਨਸਾਫ ਦੀ ਦੇਵੀ ਨੂੰ ਕੀ ਕਵਾਂ ਜਾਂ ਮੈਂ ਕਾਨੂੰਨ ਨੂੰ ਕੀ ਕਵਾਂ? ਜਿੱਥੇ ਇੱਜ਼ਤਾਂ ਦੀਆਂ ਧੱਜੀਆਂ ਉੱਡਦੀਆਂ ਹੋਣ, ਉੱਥੇ ਸਾਡਾ ਕਾਨੂੰਨ ਕਵੇ ਜੇ ਕੋਈ ਲਿਵਿੰਗ ਦੇ ਵਿੱਚ ਰਹਿੰਦਾ ਤਾਂ ਰਹਿ ਲੈਣ ਦਿਓ। ਹੁਣ ਇੱਥੇ ਇੱਕ ਸਵਾਲ ਬਹੁਤ ਵੱਡਾ ਖੜਾ ਹੁੰਦਾ। ਉਹ ਸਵਾਲ ਕੀ ਖੜਾ ਹੁੰਦਾ? ਜੇ ਫਿਰ ਘਰ ਵਾਲੀ ਆਪਦੇ ਘਰ ਵਾਲੇ ਦੇ ਨਾਲ ਰਹਿੰਦਿਆਂ ਹੋਇਆਂ ਇੱਕ ਹੋਰ ਮਰਦ ਰੱਖਦੀ ਆ, ਤਾਂ ਫਿਰ ਉੱਥੇ ਸਾਡੀ ਮੁੱਛ ਦਾ ਸਵਾਲ ਹੋ ਜਾਂਦਾ, ਉੱਥੇ ਸਾਡੇ ਆਂਢ ਗੁਆਂਢ, ਸਾਡੇ ਭਾਈਚਾਰਕ ਸਾਂਝ ਦਾ ਸਵਾਲ ਹੋ ਜਾਂਦਾ। ਅਸੀਂ ਕਹਿ ਦਿੰਦੇ ਹਾਂ, ਲੋਕ ਕਹਿਣਗੇ ਗੈਰ ਮਰਦ ਦੇ ਨਾਲ ਆਉਂਦੀ ਆ, ਗੈਰ ਮਰਦ ਦੇ ਨਾਲ ਜਾਂਦੀ ਆ। ਪਰ ਜਦੋਂ ਉਹੀ ਪਤੀ ਉਹਦਾ ਕਿਸੇ ਹੋਰ ਦੇ ਨਾਲ ਲਿਵਿੰਗ 'ਚ ਹੁੰਦਾ, ਤਾਂ ਉੱਥੇ ਸਾਡਾ ਕਾਨੂੰਨ ਕਹਿੰਦਾ ਜੀ ਲਿਵਿੰਗ 'ਚ ਹੀ ਆ, ਇਹਨੇ ਕਿਹੜਾ ਵਿਆਹ ਕਰਾ ਲਿਆ, ਲਿਵਿੰਗ ਦਾ ਕੋਈ ਕਾਨੂੰਨ ਨਹੀਂ ਬਣਦਾ। ਸੋ ਲਿਵਿੰਗ ਸਭ ਤੋਂ ਵੱਡਾ ਵੱਡਾ ਅੱਜ ਡੇਂਜਰਸ ਮਸਲਾ ਸਾਡਾ।
ਲਿਵਿੰਗ ਲਿਵਿੰਗ ਦੇ ਕਾਰਨ ਸਾਡੇ ਅੱਜ ਘਰ ਟੁੱਟਦੇ ਜਾ ਰਹੇ ਆ, ਸਾਡੇ ਪਰਿਵਾਰਾਂ ਦੇ ਪਰਿਵਾਰ ਟੁੱਟ ਗਏ ਅੱਜ ਲਿਵਿੰਗ ਦੇ ਕਾਰਨ। ਅੱਛਾ, ਬੰਦਾ ਸੌ ਗਲਤੀ ਕਰੇ ਤਾਂ ਮਾਫ ਆ, ਔਰਤ ਵਿਚਾਰੀ ਇੱਕ ਕਰ ਲੇ ਤਾਂ ਉਹਨੂੰ ਛੱਜ 'ਚ ਪਾ ਕੇ ਛੱਟਿਆ ਜਾਂਦਾ। ਇਹ ਕਿੱਥੋਂ ਦਾ ਇਨਸਾਫ ਆ? ਇੱਥੇ ਮੈਂ ਉਹਨਾਂ ਭੈਣਾਂ ਨੂੰ ਵੀ, ਉਹਨਾਂ ਭੈਣਾਂ ਦੀ ਕਰੜੇ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ। ਦੇਖੋ, ਸਾਨੂੰ ਬਹੁਤ ਵੱਡਾ ਔਰਤਾਂ ਨੂੰ ਰੁਤਬਾ ਮਿਲਿਆ, ਜੇ ਔਰਤ ਹੀ ਔਰਤ ਦਾ ਘਰ ਉਜਾੜਨ ਲੱਗ ਗਈ ਤਾਂ ਮੈਨੂੰ ਲੱਗਦਾ ਵੀ ਫੇਰ ਸਾਨੂੰ ਹੋਰ ਚੰਗਿਆੜੀਆਂ ਲੱਭਣ ਜਾਂ ਲਿਆਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਡੀਆਂ ਔਰਤਾਂ ਹੀ ਇਹਨਾਂ ਕੰਮਾਂ ਲਈ ਬਹੁਤ ਵਧੀਆ ਨੇ। ਸਾਡੀਆਂ ਔਰਤਾਂ ਬਹੁਤ ਵਧੀਆ ਬਾਖੂਬੀ ਇਹ ਰੋਲ ਨਿਭਾ ਰਹੀਆਂ ਨੇ। ਸੋ ਭੈਣੋ, ਅੱਜ ਤੁਸੀਂ ਕਿਸੇ ਦਾ ਵਸਿਆ ਵਸਾਇਆ ਘਰ ਉਜਾੜਦੀਆਂ ਹੋ, ਕੱਲ੍ਹ ਨੂੰ ਤੁਹਾਡਾ ਵੀ ਉੱਜੜਨਾ, ਤੁਹਾਡੇ ਬੱਚਿਆਂ ਦਾ ਵੀ ਉੱਜੜਨਾ, ਕਿਉਂਕਿ ਇਹ ਜਿਹੜੀਆਂ ਬਦਦੁਆਵਾਂ ਇਹ ਕਦੇ ਝੱਲੀਆਂ ਨਹੀਂ ਜਾਂਦੀਆਂ ਗਾ। ਸੋ ਨਾਲ ਮੈਂ ਉਹਨਾਂ ਵੀਰਾਂ ਨੂੰ ਵੀ ਕਹਿੰਦੀ ਆ, ਜੇ ਤੁਹਾਨੂੰ ਧਰਵਾਸਾ ਆਪਦੀਆਂ ਜਨਾਨੀਆਂ ਤੇ ਨਹੀਂ ਨਾ ਆਇਆ ਤੇ ਬਾਹਰ ਦੀਆਂ ਨੇ ਵੀ ਨਹੀਂ ਤੁਹਾਨੂੰ ਰਜਾਉਣਾ। ਸੋ ਇਸ ਲਈ ਕੁਛ ਅਕਲ ਨੂੰ ਹੱਥ ਮਾਰੋ, ਕੁਛ ਅਕਲ ਨੂੰ ਹੱਥ ਮਾਰੋ, ਨਾ ਰਿਸ਼ਤਿਆਂ ਨੂੰ ਤਾਰ ਕਤਾਰ ਕਰੋ। ਰਿਸ਼ਤੇ ਜੁੜਨੇ ਬਹੁਤ ਔਖੇ ਆ, ਟੁੱਟਣੇ ਤਾਂ ਇੱਕ ਤੁਸੀਂ ਖਿਡੌਣਾ ਸਮਝ ਕੇ ਖੇਡਿਆ ਖੇਡ ਕੇ ਸਿੱਟਤਾ, ਖੇਡਿਆ ਖੇਡ ਕੇ ਸਿੱਟਤਾ। ਇਹ ਅੱਜ ਅੱਜ ਦੇ ਰਿਸ਼ਤਿਆਂ ਦੀ ਸੱਚੀ ਕਹਾਣੀ ਆ ਇਹ। ਅਸੀਂ ਰਿਸ਼ਤਿਆਂ ਨੂੰ ਜਿਹੜਾ ਇੱਕ ਲੈ ਲਿਆ, ਅਸੀਂ ਰਿਸ਼ਤਿਆਂ ਨੂੰ ਇੱਕ ਇਸ ਤਰੀਕੇ ਦੇ ਨਾਲ ਲੈ ਲਿਆ ਕਿ ਅਸੀਂ ਕਹਿੰਦੇ ਹਾਂ ਕਿ ਰਿਸ਼ਤੇ ਆ ਜਿਹੜੇ ਉਹ ਇੱਕ ਖੇਡਣ ਦੀ ਚੀਜ਼ ਆ। ਕੋਈ ਖਿਡੌਣਾ ਸਾਡੇ ਹੱਥ 'ਚ ਆਇਆ, ਸਾਡਾ ਦਿਲ ਕੀਤਾ ਅਸੀਂ ਉਸ ਖਿਡੌਣੇ ਦੇ ਨਾਲ ਖੇਡ ਲਏ, ਦਿਲ ਕੀਤਾ ਨਹੀਂ ਉਹਨੂੰ ਵਗਾ ਕੇ ਪਰਾਂ ਮਾਰਿਆ। ਅੱਜ ਤੁਸੀਂ ਮਰਦ ਬਣ ਕੇ ਕਿਸੇ ਦੀਆਂ ਇੱਜ਼ਤਾਂ ਦੇ ਨਾਲ ਖੇਡਦੇ ਹੋ, ਕਿਸੇ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖੇਡਦੇ ਹੋ, ਤਾਂ ਕੱਲ੍ਹ ਨੂੰ ਤੁਹਾਡੀਆਂ ਦੀਆਂ ਇੱਜ਼ਤਾਂ ਨਾਲ ਵੀ ਕਿਸੇ ਨੇ ਖੇਡਣਾ। ਇਹ ਗੱਲ ਮੇਰੀ ਯਾਦ ਰੱਖਿਆ ਜੇ, ਇਹ ਕੰਮ ਹੋਣਾ, ਡਾਇਰੀਆਂ ਤੇ ਲਿਖ ਲਿਆ ਜੇ, ਅੱਜ ਤੁਹਾਡੀਆਂ ਨਾਲ ਵੀ ਹੋਣਾ, ਚਾਹੇ ਤੁਹਾਡੀਆਂ ਧੀਆਂ ਨਾ ਹੋ ਜੇ, ਭੈਣਾਂ ਨਾ ਹੋ ਜੇ, ਤੁਹਾਡੀਆਂ ਮਾਵਾਂ ਨਾ ਹੋ ਜੇ। ਅੱਜ ਇਸ ਸਮਾਜ ਦੇ ਵਿੱਚ ਅੱਸੀ ਸਾਲ ਦੀ ਔਰਤ ਵੀ ਸੇਫ ਨਹੀਂ ਹੈਗੀ। ਤੇ ਦੂਜੇ ਪਾਸੇ ਮੈਂ ਧੀਆਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦੀ ਹਾਂ, ਉਹਨਾਂ ਔਰਤਾਂ ਨੂੰ ਵੀ ਇੱਕ ਗੱਲ ਚੋਂ ਕਹਿਣੀ ਚਾਹੁੰਦੀ ਹਾਂ, ਇੱਕ ਹੱਥ ਨਾਲ ਕਦੇ ਬੀਬਾ ਤਾੜੀ ਨਹੀਂ ਵੱਜੀ। ਜੇ ਹਾਮੀ ਭਰਦੀਆਂ ਤਾਂ ਤੁਹਾਡੇ ਨੇੜੇ ਆਉਂਦੇ ਆ, ਪਰ ਕਮ ਸੇ ਕਮ ਚਲੋ ਪਿਆਰ ਆ ਜਿਹੜਾ ਉਹ ਰੱਬ ਦੀ ਇਬਾਦਤ ਆ। ਸਹੀ ਮਾਇਨੇ ਚ ਪਿਆਰ ਰੱਬ ਦੀ ਇਬਾਦਤ ਆ, ਕਿਸੇ ਨੂੰ ਵੀ ਕਿਸੇ ਨਾਲ ਹੋ ਸਕਦਾ, ਪਰ ਕਮ ਸੇ ਕਮ ਤੁਸੀਂ ਯਾਰ ਇਹੋ ਇੰਨਾ ਕੁ ਤਾਂ ਸੋਚ ਲਓ, ਇੰਨਾ ਕੁ ਤਾਂ ਵੈਰੀਫਾਈ ਇੱਕ ਦੂਜੇ ਬਾਰੇ ਦੋਨੇ ਧਿਰਾਂ ਕਰ ਲਿਆ ਕਰੋ ਵੀ ਉਹਦਾ ਵੀ ਕੋਈ ਹੱਸਦਾ ਵਸਦਾ ਪਰਿਵਾਰ ਹੋ ਸਕਦਾ ਹੈ। ਕੁੜੀਆਂ ਵੀ ਵੈਰੀਫਾਈ ਕਰਨ ਵੀ ਮੁੰਡਿਆਂ ਦਾ ਵੀ ਕੋਈ ਹੱਸਦਾ ਵਸਦਾ ਪਰਿਵਾਰ ਹੋ ਸਕਦਾ ਹੈ। ਕੋਈ ਕੰਮ ਕਰਨ ਵਾਲੀਆਂ ਨਹੀਂ ਉਹਨਾਂ ਦੇ ਘਰਾਂ ਚ ਆਈਆਂ ਜਿਹੜੀਆਂ ਵਿਆਹ ਕੇ ਲਿਆਂਦੀਆਂ।
ਉਹ ਉਹਦਾ ਮਾਂ ਪਿਓ, ਭੈਣ ਭਰਾ, ਹਰ ਰਿਸ਼ਤਾ ਨਾਤਾ ਕਿਹਦੀ ਖਾਤਰ ਛੱਡ ਕੇ ਆਉਂਦੀਆਂ? ਸਿਰਫ ਇੱਕ ਆਪਦੇ ਪਤੀ ਦੀ ਖਾਤਰ। ਤੇ ਜਦੋਂ ਜਿਹੜੇ ਪਤੀ ਤੇ ਉਹ ਰੱਬ ਜਿੰਨਾ ਵਿਸ਼ਵਾਸ ਕਰਦੀਆਂ, ਜਿਹਦੇ ਲੜ ਮਾਪੇ ਇੱਕ ਧੀ ਨੂੰ ਲਾ ਦਿੰਦੇ, ਸਾਰੀ ਇੱਜ਼ਤ ਉਹਨੂੰ ਸੌਂਪ ਦਿੰਦੇ ਵੀ ਅੱਜ ਤੋਂ ਤੇਰੀ ਇੱਜ਼ਤ ਦਾ ਰਖਵਾਲਾ ਧੀਏ ਇਹ ਆ, ਤੇ ਉਹ ਕਿਤੇ ਹੋਰ ਧੱਕੇ ਖਾਂਦਾ ਫਿਰੇ, ਤਾਂ ਦੱਸੋ ਉਹ ਧੀ ਦੇ ਮਨ ਚੋਂ ਬਦਦੁਆਵਾਂ ਨਿਕਲਣੀਆਂ ਤੁਹਾਡੇ ਲਈ? ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖੋ। ਇਹ ਜਿਹੜੇ ਮਸਲੇ ਆ, ਇਹ ਕੋਈ ਜੇ ਤੁਸੀਂ ਕਹੋ ਨਾ ਤੁਸੀਂ ਅੱਜ ਵੈਸਟਰਨ ਕਲਚਰ ਨੂੰ ਅਪਣਾ ਲਿਆ, ਵੈਸਟਰਨ ਕਲਚਰ ਨੇ ਸਾਡਾ ਜਿਹੜਾ ਬੜਾ ਉੱਚਾ ਅਹੁਦਾ ਤੇ ਸਾਡਾ ਰੁਤਬਾ ਨਾ, ਉਹਨੂੰ ਪੈਰਾਂ ਦੇ ਵਿੱਚ ਰੋਲਣ ਦਾ ਕੰਮ ਕਰਤਾ ਸਾਡੇ। ਸੋ ਪੰਜੇ ਉਂਗਲਾਂ ਬਰਾਬਰ ਵੀ ਨਹੀਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪਰ ਜੇ ਮੈਂ ਇਸ ਹਫਤੇ ਦੇ ਕੇਸ ਗਿਣਾਵਾਂ ਤਾਂ ਸੱਤ ਕੇਸ ਲਿਵਿੰਗ ਵਾਲੇ ਆਏ ਆ। ਇੱਕ ਕੁੜੀ ਆ, ਉਹਨੇ ਗਲਤੀ ਕਰ ਲਈ, ਕਿਸੇ ਦੇ ਨਾਲ ਫੋਨ ਤੇ ਗੱਲ ਕਰਦੀ ਫੜੀ ਗਈ, ਉਹਦੇ ਪਰਿਵਾਰ ਡਿਵੋਰਸ ਤੱਕ ਗੱਲ ਪਹੁੰਚੀ ਪਈ ਆ। ਦੋ ਕੁੜੀਆਂ ਦੇ ਡਿਵੋਰਸ ਹੋ ਗਏ ਨੇ ਤੇ ਇੱਕ ਕੁੜੀ ਰੋਂਦੀ ਪਈ ਆ ਆ ਫਰੀਦਕੋਟ ਵਾਲੀ ਸਾਈਡ ਦੀ। ਉਹ ਲਿਵਿੰਗ ਦੇ ਚੱਕਰ ਦੇ ਵਿੱਚ ਉਹਦੇ ਨਾਲ ਆ ਗਈ, ਉਹ ਗਾ ਨਸ਼ੇੜੀਆ ਨਿਕਲ ਗਿਆ, ਨਿੱਤ ਛਿੱਤਰ ਪਤਾਣ ਹੁੰਦਾ, ਹੁਣ ਮਾਪਿਆਂ ਦੇ ਬਾਹਰ ਬੈਠੀ ਆ। ਆ ਦੋ ਕੁੜੀਆਂ ਆ ਵਿਚਾਰੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੜੀ ਪਰੋਈ ਗਈ। ਕੁਛ ਅਕਲ ਨੂੰ ਹੱਥ ਮਾਰੋ, ਕਿਸੇ ਦਾ ਘਰ ਗਵਾਉਣ ਤੋਂ ਪਹਿਲਾਂ ਇਹ ਸੋਚੋ ਕਿ ਤੁਸੀਂ ਔਰਤਾਂ ਹੋ, ਔਰਤ ਹੀ ਔਰਤ ਦੀ ਸਭ ਤੋਂ ਵੱਡੀ ਅੱਜ ਦੁਸ਼ਮਣ ਬਣਦੀ ਜਾ ਰਹੀ ਹੈ। ਇਹ ਟੈਗ ਆਪਦੇ ਉੱਤੋਂ ਹਟਾ ਲਓ। ਧੰਨਵਾਦ।